ਸਸੀ ਗੱਲ ਦੋਸਤੋ ਤੁਹਾਡੀ ਆਪਣੀ ਚੈਨਲ ਮਾਈਂਡ ਕੋਚ ਦੇ ਵਿੱਚ ਤੁਹਾਡਾ ਸਵਾਗਤ ਹੈ ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੋਬ ਅਲਰਟਸ ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ ਦੋਸਤੋ ਪੰਜਾਬ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਰੋਜ਼ ਦਾ ਸਿਲਸਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਪੰਜਾਬ ਦੇ ਵਿੱਚ ਪੈਨਸ਼ਨਾਂ ਨੇ ਹੁਣ ਸਿਵਲ ਸਰਵਿਸ ਰੂਲ ਧਿਆਨੋ ਪੁਆਇੰਟ 1 ਨੂੰ ਲੈ ਕੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਅਰੋਖ ਕੀਤਾ ਹੈ ਪੰਜਾਬ ਸਿਵਲ ਸਰਵਿਸ ਰੂਲ 11.1 ਨੂੰ ਚੈਲੰਜ ਕੀਤਾ ਜਾ ਰਿਹਾ ਹੈ ਕੀ ਹੈ ਇਹ ਪੂਰੀ ਖਬਰ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਵੀਡੀਓ ਪੂਰੀ ਦੇਖਿਓ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਆਉਣ ਵਾਲੀਆਂ ਵੀਡੀਓਸ ਦੇ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਜੇ ਪੰਜਾਬ ਦੇ ਵਿੱਚ ਅੱਜ ਸੈਂਕੜੇ ਪੈਨਸ਼ਨਰ ਨੇ ਜੋ ਪੰਜਾਬ ਸਿਵਲ ਸਰਵਿਸਿਜ਼ ਨੋਟ 11.1 ਨੂੰ ਚੈਲੰਜ ਕਰ ਰਹੇ ਹਨ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਅਤੇ ਉਸ ਪਟੀਸ਼ਨ ਨੂੰ ਲੈ ਕੇ ਪੈਨਸ਼ਨਰਜ਼ ਨੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਅਤੇ ਸਿਵਲ ਸਰਵਿਸਿਜ਼ ਰੂਲ 11.1 ਨੂੰ ਚੈਲੰਜ ਕਰ ਰਹੇ ਨੇ ਕੀ ਹੈ ਇਹ ਰੂਲ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਜਦੋਂ ਇੱਕ ਕਰਮਚਾਰੀ ਸੇਵਾਮੁਕਤ ਹੁੰਦਾ ਹੈ ਤਾਂ ਉਸ ਨੂੰ ਜੋ ਰਿਟਾਇਰ ਹੋਣ ਤੇ ਜੋ ਸੇਵਾਮੁਕਤ ਹੋਣ ਤੇ ਉਸ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ ਤੋ ਇਸ ਰੂਲ ਦੇ ਮੁਤਾਬਕ ਇਸ ਪੈਨਸ਼ਨ ਤੇ ਇੱਕ ਆਪਸ਼ਨ ਦਿੱਤੀ ਜਾਂਦੀ ਹੈ ਕਿ ਉਹ ਆਪਣੀ ਪੈਨਸ਼ਨ ਦਾ ਕੁਝ ਹਿੱਸਾ ਐਡਵਾਂਸ ਲੈ ਸਕਦਾ ਹੈ ਨਿਜ਼ਮ ਦੀ ਗੱਲ ਕਰੀਏ ਤਾਂ 40% ਹਿੱਸਾ ਪੈਨਸ਼ਨ ਦਾ ਇੱਕ ਸੇਵਾਮੁਕਤ ਕਰਮਚਾਰੀ ਲੈ ਸਕਦਾ ਹੈ ਇਹ 33% 40% 30% 20% ਵੀ ਹੋ ਸਕਦਾ ਹੈ ਜੋ ਕਿ ਅਡਵਾਂਸ ਲਿੱਤਾ ਜਾ ਸਕਦਾ ਹੈ ਔਰ ਬਾਅਦ ਵਿੱਚ ਇਸ ਅਡਵਾਂਸ ਲਿੱਤੇ ਪੈਸੇ ਨੂੰ ਕਿਸ਼ਤਾਂ 'ਚ ਸਰਕਾਰ ਨੂੰ ਵਾਪਸ ਕਰਨਾ ਹੁੰਦਾ ਹੈ ਔਰ ਇਹ ਨਿਯਮ ਇਹ ਕਹਿੰਦਾ ਹੈ ਕਿ ਇਹ ਪੈਸਾ ਜੋ ਤੁਸੀਂ ਅਡਵਾਂਸ ਲਿਆ ਇਸ ਨੂੰ 15 ਸਾਲਾਂ 'ਚ ਤੁਸੀਂ ਹਰ ਮਹੀਨੇ ਆਪਣੀ ਪੈਨਸ਼ਨ 'ਚ ਕਟੌਤੀ ਦੇ ਰੂਪ ਵਿੱਚ ਸਰਕਾਰ ਨੂੰ ਵਾਪਸ ਕਰੋਗੇ ਇਸੇ ਨਿਯਮ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਸੇਵਾਮੁਕਤ ਕਰਮਚਾਰੀਆਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੋਕ ਕੀਤਾ ਹੈ ਅਤੇ ਮੰਗ ਕਰ ਰਹੇ ਨੇ ਕਿ ਇਹ ਨਿਜ਼ਮ ਸਹੀ ਨਹੀਂ ਹੈ ਕਿਉਂਕਿ ਜੇਕਰ ਕਿਸੇ ਕਰਮਚਾਰੀ ਦੀ ਜੋ ਵੀ ਉਹ ਐਡਵਾਂਸ ਰਕਮ ਪ੍ਰਾਪਤ ਕਰਦਾ ਹੈ ਉਸ ਦੀ ਕਟੌਤੀ ਦਾ ਜੋ ਸਮਾਂ 15 ਸਾਲ ਹੈ ਉਹ ਜ਼ਿਆਦਾ ਸਮਾਂ ਕਿਉਂਕਿ ਲਗਭਗ 11 ਸਾਲ ਤੋਂ ਲੈ ਕੇ 6 ਮਹੀਨੇ ਤੱਕ ਇਹ ਹਿੱਸਾ ਇਹ ਰਕਮ ਜੋ ਉਹ ਐਡਵਾਂਸ ਲੈਂਦਾ ਹੈ ਉਹ ਰਿਕਵਰ ਹੋ ਜਾਂਦੀ ਹੈ ਸੋ ਇਹ 15 ਸਾਲਾਂ ਤੱਕ ਕਟੌਤੀ ਜੋ ਕੀਤੀ ਜਾਂਦੀ ਹੈ ਕਿਸੇ ਪੈਨਸ਼ਨਰ ਦੀ ਪੈਨਸ਼ਨ ਦੇ ਵਿੱਚੋਂ ਇਹ ਸਹੀ ਨਹੀਂ ਹੈ ਸੋ ਇਸ ਪਟੀਸ਼ਨ ਤੋਂ ਬਾਅਦ ਸਾਰੇ ਐਸੇ ਕਰਮਚਾਰੀ ਨੇ ਐਸੇ ਰਿਟਾਇਰ ਕਰਮਚਾਰੀ ਨੇ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਕ ਕਰ ਰਹੇ ਨੇ ਇਸ ਪਟੀਸ਼ਨ ਦੇ ਨਾਲ ਮੰਗ ਕਰ ਰਹੇ ਨੇ ਕਿ ਇਹ ਰਿਕਵਰੀ ਸਾਡੇ 11 ਸਾਲਾਂ ਚ ਕੰਪਲੀਟ ਹੋ ਜਾਂਦੀ ਹੈ ਇਸ ਲਈ ਇਸ ਦੀ ਕਟੌਤੀ ਬੰਦ ਕਰ ਦਿੱਤੀ ਜਾਣੀ ਚਾਹੀਦੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਇੱਕ ਵਾਰ ਇਸ ਪੈਨਸ਼ਨ ਦੀ ਕਟੌਤੀ ਜਿਹੜੀ ਕੀਤੀ ਜਾਂਦੀ ਹੈ ਉਹ ਬੰਦ ਕਰ ਦਿੱਤੀ ਹੈ ਹਾਲਾਂਕਿ ਹਾਲੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੋਈ ਫਾਈਨਲ ਡਿਸੀਜਨ ਜਿਹੜਾ ਹੈਗਾ ਉਹ ਨਹੀਂ ਦਿੱਤਾ ਲੇਕਿਨ ਇੱਕ ਰੋਕ ਜਿਹੜੀ ਹੈਗੀ ਹੈ ਉਹ ਇਹਨਾਂ ਦੀ ਕਟੌਤੀ ਤੇ ਲਗਾ ਦਿੱਤੀ ਗਈ ਹੈ ਇਸੀ ਅੱਜ ਦੀ ਵੱਡੀ ਖਬਰ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵੀਡੀਓ ਚ ਬਣੇ ਰਹਿਣ ਦੀ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਨਵਰੀਆ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ ਤਾਂ ਥੈਂਕ ਯੂ